ਹਾਂਜੀ ਦੋਸਤੋ, ਆਹ ਦੇਖੋ, ਜਿਹੜੇ ਆਪਾਂ ਪਹਿਲਾਂ ਵੀਡੀਓ ਪਾਈ ਸੀ, ਘੱਗਰ ਇੰਨਾ ਸੀਗਾ। ਆਹ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋ ਪੁਲੀ, ਇਸ ਤੋਂ ਥੱਲੇ ਸੀ। ਕੋਈ ਜ਼ਿਆਦਾ ਖਾਸ ਨਹੀਂ ਵਧਿਆ ਹੋਇਆ। ਕਹਿ ਰਹੇ ਨੇ ਵੀ ਹਾਂ ਖਨੌਰੀ 6 ਫੁੱਟ ਵਧ ਗਿਆ, 7 ਫੁੱਟ ਵਧ ਗਿਆ, ਕੋਈ 6-7 ਫੁੱਟ ਨਹੀਂ ਵਧਿਆ। ਆਹ ਤੁਸੀਂ ਦੇਖ ਰਹੇ ਹੋ, ਪਹਿਲਾਂ ਆਪਾਂ ਨਾਲ ਪੁਰਾਣੀ ਵੀਡੀਓ ਵੀ ਲਾਈ ਹੈ, 2-2.5 ਫੁੱਟ ਵਧਿਆ ਪਹਿਲਾਂ। ਪੁਲੀ ਜੀ ਜਿਹੜੀ ਦੇਖ ਰਹੇ ਹੋ, ਆਹ ਵਾਲੀ ਲੈਫਟ ਸਾਈਡ ਦੇਖੋ, ਇਹ ਪੁਲੀ ਜੀ ਨੰਗੀ ਸੀ, ਹੁਣ ਬਸ ਉਹ ਪੁਲੀ ਜੀ ਢੱਕ ਗਈ ਹੈ। ਬਸ ਯਾਨੀ ਕਿ 2-2.5 ਫੁੱਟ ਵਧਿਆ, ਕੋਈ 6 ਫੁੱਟ ਨਹੀਂ, 7 ਫੁੱਟ ਨਹੀਂ, ਕੋਈ ਘਬਰਾਉਣ ਦੀ ਲੋੜ ਨਹੀਂ। ਸਹੀ ਜਾਣਕਾਰੀ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਪੇਜ ਨੂੰ ਲਾਈਕ ਤੇ ਫੋਲੋ ਕਰੋ। ਆਹ ਦੇਖੋ, ਹੁਣ ਤੁਸੀਂ ਆਪਣੀ ਅੱਖਾਂ ਨਾਲ ਦੇਖ ਸਕਦੇ ਹੋ, ਕੋਈ ਇਹ 'ਚੋਂ ਪੁਰਾਣੀ ਕੋਈ ਵੀਡੀਓ ਆਪਾਂ ਉਹ ਨਹੀਂ ਪਾਈ, ਪਿਛਲੇ ਸਾਲ ਵਾਲੀ ਨਹੀਂ ਹੈਗੀ। ਵਧਿਆ ਜ਼ਰੂਰ ਹੈ ਘੱਗਰ, ਸਿਰਫ 2-2.5 ਫੁੱਟ ਵਧਿਆ। ਆਹ ਤੁਹਾਡੇ ਸਾਹਮਣੇ ਵੀਡੀਓ ਪੁਰਾਣੀ ਆ, ਦੇਖੋ, ਸਗੋਂ ਪਹਿਲਾਂ ਨਾਲੋਂ ਜਿਹੜੀ ਪਹਿਲਾਂ ਵੀਡੀਓ ਪਾਈ ਉਹ ਤੋਂ 2-2.5 ਫੁੱਟ ਵਧਿਆ। ਵਧਿਆ ਸੀ, 3-4 ਫੁੱਟ ਵਧਿਆ ਸੀ, ਪਰ ਘਟ ਗਿਆ, ਫੁੱਟ 1.5 ਫੁੱਟ ਘਟ ਗਿਆ ਘੱਗਰ। ਆਪਣੀ ਵੀਡੀਓ ਸ਼ੇਅਰ ਕਰੋ। ਆਹ ਦੇਖੋ, ਜਿੱਥੇ ਤੁਸੀਂ ਆਹ ਘਾਹ ਜਿਹਾ ਦੇਖ ਰਹੇ ਨਾ, ਇੱਥੋਂ ਪਾਣੀ ਘਟਿਆ ਹੈ। ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।
ਵੀ ਆ ਰੋਕ ਲੱਗਣ ਕਰਕੇ ਪਾਣੀ ਵੱਧ ਗਿਆ, ਨਹੀਂ ਤੇ ਪਾਣੀ ਘੱਟ ਸੀ, ਅੱਗੇ ਜਾਈ ਜਾਂਦਾ ਸੀ। ਹੁਣ ਇੱਧਰ ਮੰਨ ਲਓ ਲੇਵਲ ਬਰਾਬਰ ਜਿਹਾ ਹੋ ਗਿਆ, ਉਹਦੇ ਕਰਕੇ ਹੁਣ ਪਾਣੀ ਵੀ ਇੱਥੇ ਰੁਕ ਗਿਆ ਇਹਦਾ। ਕੋਈ ਡਰਨ ਵਾਲੀ, ਘਬਰਾਉਣੇ ਵਾਲੀ ਬਾਤ ਨਹੀਂ ਹੈਗੀ, ਕੋਈ ਉਹ ਨਹੀਂ ਹੈਗੀ ਵੀ ਪਾਣੀ ਵੀ ਘੱਗਰ ਦਾ ਕਹਿੰਦੇ ਫੁੱਲ ਹੈ, ਜੇਸੀਬੀ ਖੜ੍ਹੀਆਂ ਨੇ, ਟਰੱਕ ਖੜ੍ਹੇ ਨੇ, ਜਹਾਜ਼ ਖੜ੍ਹੇ ਨੇ ਮਿੱਟੀ ਦੇ ਭਰੇ। ਇਹ ਸਭ ਅਫਵਾਹਾਂ ਨੇ ਨਿਊਜ਼ ਵਾਲਿਆਂ ਦੀਆਂ, ਅਫਵਾਹਾਂ 'ਤੇ ਵਿਸ਼ਵਾਸ ਨਾ ਕਰੋ। ਹਾਂ, ਹਿਮਾਚਲ 'ਚ ਬੱਦਲ ਜ਼ਰੂਰ ਫਟਿਆ ਸੀ, ਜਿਹਦੇ ਨਾਲ ਪਾਣੀ ਦਾ ਲੇਵਲ ਵਧਿਆ। ਪਾਣੀ ਦਾ ਲੇਵਲ ਇੰਨਾ ਵੀ ਅਜੇ ਅੱਧਾ ਘੱਗਰ ਹੈ ਪੂਰਾ, ਅੱਧਾ ਘੱਗਰ। ਇੰਨੀ ਘਬਰਾਉਣ ਵਾਲੀ ਲੋੜ ਨਹੀਂ, ਕਿਸਾਨਾਂ ਨੂੰ ਡਰਾਇਆ ਜਾ ਰਿਹਾ ਇੰਨਾ।